ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ। ਮੈਂ 2 ਸਾਲਾਂ ਦੇ ਕੰਮ ਗਿਣਾਈ ਜਾਂਦਾ ਜੀ, 2 ਸਾਲਾਂ ਦੇ ਸਿਰਫ। ਜਾਂ ਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਿਣਾਈ ਜਾਂਦੇ ਆ। ਸਕੂਲ ਵਧੀਆ ਬਣ ਗਏ, ਹਸਪਤਾਲ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਦਵਾਈਆਂ ਮੁਫਤ ਮਿਲਣ ਲੱਗ ਗਈਆਂ। ਕਿੱਡਾ ਵੱਡਾ ਕੰਮ ਹੋ ਗਿਆ ਜੀ, ਪੁੰਨ ਦਾ ਕੰਮ ਹੋ ਗਿਆ ਜੀ, ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ। ਅਸੀਂ 2 ਸਾਲਾਂ ਦੇ ਕੰਮ ਤੇ, ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ। ਦੂਜੇ ਪਾਸੇ ਸ਼ਰਮ ਦੀ ਗੱਲ ਹੈ, 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਤੋਂ ਡਰਾ ਕੇ ਵੋਟਾਂ ਮੰਗ ਰਿਹਾ। ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਲੈ ਦੱਸੋ। ਉਹ ਯਾਰ, ਕੋਈ ਸਕੂਲ ਦੀ ਗੱਲ ਕਰ ਲਾ, 10 ਸਾਲਾਂ 'ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ, 10 ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ। ਕਦੇ ਸ਼ਮਸ਼ਾਨ, ਕਦੇ ਕਬਰਸਤਾਨ, ਕਦੇ ਹਿੰਦੂ, ਕਦੇ ਮੁਸਲਮਾਨ, ਕਦੇ ਪਾਕਿਸਤਾਨ, ਕਦੇ ਮੰਗਲ ਸੂਤਰ, ਬਸ ਆਹੀ ਚਾਰ ਪੰਜ ਗੱਲਾਂ ਹੁੰਦੀਆਂ ਇਹਨੂੰ। ਇਹਨਾਂ ਨੂੰ ਵੀਰੋ ਪੰਜਾਬ 'ਚ ਨਹੀਂ ਆਪਾਂ ਵੜਨ ਦੇਣਾ। ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ ਆਪਸ 'ਚ, ਪਰ ਆਪਾਂ ਆਪਸ 'ਚ ਲੜਨਾ ਨਹੀਂ, ਕਿਉਂਕਿ ਆਪਣੀਆਂ ਈਦਾਂ, ਆਪਣੀਆਂ ਸੰਗਰਾਂਦਾਂ, ਆਪਣੀਆਂ ਰਾਮਨੌਮੀਆਂ, ਆਪਣੀਆਂ ਹਨੂਮਾਨ ਜਯੰਤੀਆਂ, ਆਪਣੀਆਂ ਕ੍ਰਿਸਮਸਾਂ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ, ਆਪਾਂ ਸਾਰੇ ਇਕੱਠੇ ਮਨਾਉਂਦੇ ਆ। ਇਹਦੇ ਵਿੱਚ ਆਪਾਂ ਤੇੜ ਨਹੀਂ ਪੈਣ ਦੇਣੀ, ਜੋ ਮਰਜ਼ੀ ਹੋ ਜੇ। ਇਹ ਵੋਟਾਂ ਵਾਸਤੇ ਪਾਉਂਦੇ ਆ। ਸਾਡਾ 20 ਰੁਪਈਆਂ ਦਾ ਲੰਗਰ, ਗੁਰੂ ਨਾਨਕ ਸਾਹਿਬ ਨੇ FD ਕਰਾਈ ਸੀ 20 ਰੁਪਈਆਂ ਦੀ। ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ। ਬਹਿ ਜਾ ਬਈ, ਰੋਟੀ ਵਾਹਿਗੁਰੂ, ਦਾਲ ਵਾਹਿਗੁਰੂ, ਪਾਣੀ ਵਾਹਿਗੁਰੂ, ਜੋ ਮਰਜ਼ੀ ਖਾਓ ਉੱਥੇ। ਤੇ ਵੀਰੋ, ਉਹ 20 ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। ਦੁਨੀਆ ਭਰ 'ਚ ਕੋਈ ਆਫਤ ਆ ਜੇ, ਯੂਕਰੇਨ ਦਾ ਯੁੱਧ ਲੱਗ ਗਿਆ, ਤੁਰਕੀ 'ਚ ਆ ਗਿਆ ਭੁਚਾਲ, ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉੱਥੇ।